ਸਾਡਾ ਰਾਜੀਨਾਮਾ ਸੀ ਉਹਨਾਂ ਦੇ ਨਾਲ ਤਿੰਨ ਸੱਤਰ ਦੇ ਵਿੱਚ, ਤੇ ਜਿਹੜੇ ਜਿਨ੍ਹਾਂ ਨੇ ਰਾਜੀਨਾਮਾ ਕਰਾਉਣਾ ਸੀਗਾ, ਉਹ ਹੀ ਸਾਡੇ ਪੈਸੇ ਲੈ ਕੇ ਫਰੋਡ ਹੋ ਗਏ ਆ।
ਨਾਲ ਚਾਰ ਲੱਖ ਦੀ ਠੱਗੀ ਹੋਈ ਆ, ਚਰਨਜੀਤ ਹੰਸ ਤੇ ਕੁਲਦੀਪ ਲਾਹੌਰੀਏ ਨੇ ਕੀਤੀ ਆ। ਮੇਰੇ ਹਸਬੈਂਡ ਨੂੰ ਨਾ ਗੁਰਦਾਸਪੁਰ ਦਾ ਹੈਗਾ ਵਾ ਏਜੰਟ, ਉਹਨੇ ਨਾ ਬਾਹਰ ਭੇਜਿਆ ਸੀਗਾ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਚ, ਉਹਨੇ ਨਾ ਬਾਅਦ 'ਚ ਫਸਾਤਾ।
ਪਿਛਲੇ ਦਿਨੀ ਚਾਰ ਚਾਰ ਮਹੀਨੇ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ ਵਾ। ਅਸੀਂ ਥਾਣਿਆਂ ਕਚਹਿਰੀਆਂ ਦੇ ਚੱਕਰ ਲਾ ਲਾ ਕੇ ਥੱਕ ਗਏ ਆ, ਪਰ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਕੋਈ ਠੱਗੀ ਨਹੀਂ ਮਾਰੀ, ਠੱਗੀ ਤੇ ਸਾਡੇ ਨਾਲ ਮਾਰੀ ਗਈ ਹੈ ਜੀ। ਸਾਡੇ ਦਾਦੇ ਪੜਦਾਦਿਆਂ ਦੀ ਇੱਕ ਕਿੱਲਾ ਜ਼ਮੀਨ ਇਹ ਕੁੜੀ ਨੇ ਵਿਕਾ ਕੇ ਤੇ ਆਪਣਾ ਬੰਦਾ ਬਾਹਰ ਭੇਜਤਾ। ਸਾਡਾ ਚਾਚਾ ਛਦਾਈ ਆ, ਉਹਦੀ ਜ਼ਮੀਨ ਲਿਖਾ ਕੇ ਇਹਨੇ ਆਪਣਾ ਬੰਦਾ ਬਾਹਰ ਭੇਜ ਕੇ।
ਤੋਂ ਬਾਅਦ ਡੀਪੀ ਸਾਹਿਬ ਸਾਨੂੰ ਬੁਲਾਇਆ ਸੀਗਾ, ਅਸੀਂ ਉੱਥੇ ਗਏ ਸੀਗੇ ਤੇ ਉੱਥੇ ਬੀਬੀ ਉੱਥੇ ਖੜੀ ਸੀ। ਅਸੀਂ ਕੋਈ ਨਹੀਂ ਬੁਲਾਇਆ ਕਿਸੇ ਨੂੰ ਵੀ। ਜੇ ਸਾਡੇ ਕੋਲ ਕੈਮਰੇ ਲੱਗੇ ਆ, ਕੈਮਰੇ ਚੱਕਾ ਤੋਂ ਅਸੀਂ ਬੁਲਾਇਆ ਵੀ ਹੋਵੇ ਤੇ ਸਾਡੇ ਤੇ ਬੇਸ਼ੱਕ ਉਹ ਵੀ ਪਰਚਾ ਸਾਡੇ ਦਰਜ ਕੀਤਾ ਜਾਵੇ। ਇਹ ਸਰਾਸਰ ਝੂਠੇ ਤੇ ਬੇਬੁਨਿਆਦ ਇਲਜ਼ਾਮ ਆ ਸਾਡੇ ਤੇ। ਅਸੀਂ ਪੋਲੀਟੀਕਲ ਪੋਲੀਟੀਸ਼ਨ ਬੰਦੇ ਆ।
ਮਾਤਾ ਜੀ, ਕੀ ਨਾਂ ਤੁਹਾਡਾ?
ਕੁਲਵੀਰ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਸੰਤਪੁਰ ਮਹੱਲੇ ਦੇ।
ਠੀਕ ਹੈ ਜੀ।
ਹਾਂਜੀ, ਕੀ ਗੱਲ ਕੀ ਹੋਈ ਸੀ ਤੁਹਾਡੀ ਜਿਹੜੀ ਕਿ ਨੌ ਨਾਲ?
ਗੱਲ ਕੁਛ ਵੀ ਨਹੀਂ ਆ, ਉਹਦੇ ਹਸਬੈਂਡ ਨੂੰ ਬਾਹਰ ਭੇਜਿਆ ਸੀਗਾ। ਸਾਡਾ ਰਾਜੀਨਾਮਾ ਸੀ ਉਹਨਾਂ ਦੇ ਨਾਲ ਤਿੰਨ ਸੱਤਰ ਦੇ ਵਿੱਚ, ਤੇ ਜਿਹੜੇ ਜਿਨ੍ਹਾਂ ਨੇ ਰਾਜੀਨਾਮਾ ਕਰਾਉਣਾ ਸੀਗਾ, ਉਹ ਹੀ ਸਾਡੇ ਪੈਸੇ ਲੈ ਕੇ ਫਰੋਡ ਹੋ ਗਏ ਆ। ਸਾਡੇ ਇਹ ਕੁਲਦੀਪ ਲਾਹੌਰੀਆ ਤੇ ਚਰਨਜੀਤ ਹੰਸ ਤੇ ਅਜੇ।
ਕੀ ਨਾਮ ਸੀ ਜਿਹਨਾਂ ਵੱਲੋਂ ਇਹ ਜਿਹੜੀ ਕਿ? ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ ਮੰਗ ਕੀ ਕਰਦੇ?
ਅਸੀਂ ਇਹੋ ਹੀ ਕਰਦੇ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਪੈਸੇ ਪੈਸੇ ਸਾਡੇ ਸਾਨੂੰ ਮਿਲ ਜਾਣ।
ਜੀ ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜਵਿੰਦਰ ਕੌਰ,
ਹਾਂਜੀ, ਤਾਂ ਕਿਹੜਾ ਮਹੱਲਾ ਵਾ?
ਰਾਮਦੇਵ ਕਲੋਨੀ।
ਹਾਂਜੀ, ਕੀ ਕਾਰਨ ਹੈ ਕਿ ਜਿਹੜਾ ਤੁਸੀਂ ਅੱਜ ਡੀਐਸਪੀ ਸਾਹਿਬ ਦੇ ਦਫ਼ਤਰ ਆਏ ਤਾਂ ਸਾਰੇ ਮਿਲਣ ਵੀ ਆਏ, ਤਾਂ ਕੀ ਮਾਮਲਾ ਕੀ ਹੈ ਸਾਰਾ?
ਸਰ, ਮੇਰੇ ਨਾਲ ਚਾਰ ਲੱਖ ਦੀ ਠੱਗੀ ਹੋਈ ਆ, ਚਰਨਜੀਤ ਹੰਸ ਤੇ ਕੁਲਦੀਪ ਲਾਹੌਰੀਏ ਨੇ ਕੀਤੀ ਆ।
ਕਿਸ ਤਰੀਕੇ ਨਾਲ ਠੱਗੀ ਕੀਤੀ, ਤਾਂ ਪੂਰੀ ਡਿਟੇਲ ਨਾਲ ਸਾਨੂੰ ਦੱਸੋ ਗੱਲ।
ਸਰ, ਮੇਰੇ ਹਸਬੈਂਡ ਨੂੰ ਨਾ ਗੁਰਦਾਸਪੁਰ ਦਾ ਹੈਗਾ ਵਾ ਏਜੰਟ, ਉਹਨੇ ਨਾ ਬਾਹਰ ਭੇਜਿਆ ਸੀਗਾ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ 'ਚ, ਉਹਨੇ ਨਾ ਬਾਅਦ 'ਚ ਫਸਾਤਾ। ਫਿਰ ਉਹਦੇ ਨਾਲ ਨਾ ਮੇਰਾ ਫੈਸਲਾ ਹੋ ਗਿਆ ਤਿੰਨ ਲੱਖ ਸੱਤਰ ਹਜ਼ਾਰ ਦੇ ਵਿੱਚ। ਫੈਸਲਾ ਸੀਗਾ ਮੇਰਾ, ਸਾਡਾ ਬੁਲਟ ਵਾ ਉਹਦੇ ਕੋਲ ਤੇ ਪੈਲੀ ਆ, ਅਸੀਂ ਪੈਲੀ ਵਾਪਸ ਤੇ ਬੁਲਟ ਵਾਪਸ ਲੈਣਾ ਸੀ ਤਿੰਨ ਲੱਖ ਸੱਤਰ ਹਜ਼ਾਰ ਦੇ ਕੇ। ਉਹ ਮੇਰੇ ਮੋਹਤਬਾਰ ਬੰਦੇ ਲੈ ਕੇ ਭੱਜ ਗਏ, ਚਰਨਜੀਤ ਹੰਸ ਤੇ ਕੁਲਦੀਪ ਲਾਹੌਰੀਆ। ਉਹ ਹੁਣ ਮੰਨਦੇ ਨਹੀਂ ਪਏ, ਝੂਠੀਆਂ ਸਹੁੰਆਂ ਖਾਈ ਜਾਂਦੇ ਆ ਆਪਣੇ ਬੱਚੇ ਦੀਆਂ। ਮੈਂ ਤਿੰਨ ਥਾਵਾਂ ਤੇ ਦਰਖਾਸਤਾਂ ਦਿੱਤੀਆਂ ਐਸਪੀਡੀ ਸਰ ਦੇ, ਇਹ ਨਾਰ ਸਰ ਦੇ ਤੇ ਐਂਟੀ ਫਰੋਡ ਵਾਲਿਆਂ ਦੇ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਇੱਕ ਵਾਰੀ ਕਾਨਫਰੰਸ ਵੀ ਕਰਾਤੀ ਆ, ਉਹ ਕੋਈ ਸੁਣਵਾਈ ਨਹੀਂ ਹੁੰਦੀ ਸਰ ਮੇਰੀ ਕੋਈ ਵੀ।
ਉਹ ਦਰਖਾਸਤਾਂ ਦਾ ਕੀ ਬਣਿਆ?
ਮੈਂ ਬਹੁਤ ਉੱਥੇ ਗੇੜੇ ਕੱਢ ਕੱਢ ਕੇ ਥੱਕ ਗਈ ਆ। ਅੱਜ ਵੀ ਮੇਰੇ ਨਾਲ ਬਹਿਸ ਹੋਈ ਆ, ਮੈਨੂੰ ਸ਼ਰੇਆਮ ਧਮਕੀ ਦੇ ਕੇ ਗਏ ਇੱਥੇ ਭਰੀ ਪੰਚਾਇਤ ਚ, ਕਹਿੰਦੇ ਜਿੱਥੇ ਮਰਜ਼ੀ ਪਰਚੇ ਦੇ ਲਾ, ਅਸੀਂ ਤੇਰੇ ਪੈਸੇ ਨਹੀਂ ਦੇਣੇ, ਜੋ ਮਰਜ਼ੀ ਕਰ ਲਾ।
ਨਹੀਂ, ਤਿੰਨ ਜਿਹੜਾ ਕਿ ਸਾਢੇ ਤਿੰਨ ਚਾਰ ਲੱਖ ਰੁਪਏ ਦੀ ਗੱਲ ਕਰਦੇ, ਕੁਲਦੀਪ ਲਾਹੌਰੀਆ ਤੇ ਚਰਨਜੀਤ ਵੱਲੋਂ ਕਿਸ ਤਰੀਕੇ ਨਾਲ ਠੱਗੀ ਕੀਤੀ ਗਈ ਹੈ?
ਸਰ, ਮੈਂ ਮੇਰਾ ਫੈਸਲਾ ਸੀਗਾ ਗੁਰਦਾਸਪੁਰ ਦੇ ਏਜੰਟ ਦੇ ਨਾਲ, ਇੱਕੀ ਅਗਸਤ ਨੂੰ ਮੇਰਾ ਲਿਖਤ ਪੜਤ ਹੋਇਆ ਸੀ, ਇੱਕੀ ਸਤੰਬਰ ਨੂੰ ਮੈਂ ਪੈਸੇ ਦੇਣੇ ਸੀਗੇ। ਉੱਥੇ ਏਜੰਟ ਕਹਿੰਦਾ ਮੈਂ ਪੈਸੇ ਤਾਂ ਲੈਣੇ ਆ ਜਿਹੜਾ ਬੰਦਾ ਉਹਦੇ ਪੈਲੀ ਵਾਪਸ ਉਹਦੇ ਨਾਂ ਤੇ ਹੋਣੀ ਆ। ਕੁਲਦੀਪ ਲਾਹੌਰੀਆ ਕਹਿੰਦਾ ਸੀ ਕਿ ਮੇਰੇ ਨਾਂ ਤੇ ਕਰਵਾਓ। ਜਦੋਂ ਏਜੰਟ ਮੰਨਿਆ ਨਹੀਂ, ਉਹ ਚਲ ਗਿਆ। ਉਹ ਕਹਿੰਦਾ ਮੈਂ ਇੱਦਾਂ ਰਕਮ ਨਹੀਂ ਲੈਣੀ। ਇਹ ਵਿੱਚੋਂ ਹੀ ਪੈਸੇ ਲੈ ਕੇ ਭੱਜ ਗਏ, ਅਗਲੀ ਪਾਰਟੀ ਨੂੰ ਪੈਸੇ ਨਹੀਂ ਦਿੱਤੇ। ਇਹ ਮੋਹਤਬਰ ਬੰਦੇ ਸੀ, ਇਹ ਆਪ ਹੀ ਲੈ ਕੇ ਭੱਜ ਗਏ। ਹੁਣ ਇਹ ਮੁੱਕਰਦੇ ਆ। ਮੇਰੇ ਤੋਂ ਸਾਰੇ ਪ੍ਰੂਫ ਪਏ ਆ, ਮੇਰੇ ਤੋਂ ਰਿਕਾਰਡਿੰਗਾਂ ਵੀ ਪਈਆਂ। ਰਿਕਾਰਡਿੰਗਾਂ 'ਚ ਖੁਦ ਮੰਨਦਾ ਪਿਆ ਮੈਂ ਤਿੰਨ ਸੱਤਰ ਹੀ ਲਿਆ ਤੇਰੇ ਤੋਂ।
ਜਿਹੜੇ ਪੈਸੇ ਤੁਸੀਂ ਦਿੱਤੇ ਆ, ਉਹ ਨਗਦ ਆ ਕਿ ਕੋਈ ਚੈੱਕ ਥਰੂ ਦਿੱਤੇ ਆ?
ਸਾਢੇ ਤਿੰਨ ਕੈਸ਼ ਆ, ਵੀਹ ਹਜ਼ਾਰ ਇਹਦੇ ਕੈ- ਪਾਇਆ ਅਕਾਊਂਟ ਵਿੱਚ।
ਕਿਹਦੇ ਅਕਾਊਂਟ 'ਚ?
ਕੁਲਦੀਪ ਲਾਹੌਰੀਏ ਦੇ।
ਠੀਕ ਹੈ ਜੀ।
ਨਹੀਂ, ਜਦੋਂ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕੰਪਲੇਂਟ ਦਿੱਤੀ, ਬਿਆਨ ਵੀ ਤੁਹਾਡੇ ਦਰਜ ਕੀਤੇ ਗਏ ਹੈ, ਤਾਂ ਕੀ ਕਾਰਨ ਕੀ ਹੈ ਕਿ ਪੁਲਿਸ ਵੱਲੋਂ ਕਾਰਵਾਈ ਜਿਹੜੀ ਕਿ ਇੰਨੀ ਢਿੱਲੀ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ?
ਹਾਂਜੀ, ਮੇਰੇ ਸਰ, ਮੈਨੂੰ ਨਹੀਂ ਪਤਾ ਹੁਣ ਕਿਉਂ ਨਹੀਂ ਉਹ ਮੇਰੇ ਬਿਆਨ ਲੈ ਲਏ, ਇਹਨਾਂ ਦੇ ਬਿਆਨ ਕਿਉਂ ਨਹੀਂ ਲੈਂਦੇ, ਹੁਣ ਮੈਨੂੰ ਨਹੀਂ ਪਤਾ। ਮੈਂ ਬਹੁਤ ਵਾਰੀ ਫੋਨ ਕਰ ਕਰਕੇ ਆਪ ਵੀ ਮੈਂ ਜਾ ਕੇ ਸਰ ਨੂੰ ਮਿਲਿਆ ਆ, ਕੋਈ ਸੁਣਵਾਈ ਨਹੀਂ ਕਰਦੇ ਹੈਗੇ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਚੱਲਦਾ ਪਿਆ ਹੈ?
ਹੈਗੀ ਆ ਸਰ, ਮੈਨੂੰ ਬਿਲਕੁਲ ਲੱਗਦਾ ਆ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ, ਸਰਕਾਰ ਤੋਂ ਕੀ ਮੰਗ ਕੀ ਕਰਦੇ?
ਮੈਂ ਇਹੀ ਮੰਗ ਕਰਦੀ ਆ, ਮੇਰੇ ਪੂਰੇ ਪੈਸੇ ਦਵਾਏ ਜਾਣ। ਮੇਰੀ ਇਹ ਤੇ ਜਿਹੜੀ ਮੈਂ ਇਹਨਾਂ ਤੇ ਕਾਰਵਾਈ ਕੀਤੀ ਆ, ਉਹ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ।
ਹਾਂਜੀ, ਕੀ ਕਾਰਨ ਕੀ ਹੈ ਅੱਜ ਜੇ ਕਿ ਤੁਸੀਂ ਪਾਰਟੀ ਦੇ ਨਾਲ ਡੀਐਸਪੀ ਦਫ਼ਤਰ ਵੀ ਆਏ ਤਾਂ ਪੁਲਿਸ ਨੂੰ ਮੁਲਾਕਾਤ ਵੀ ਕੀਤੀ, ਕੀ ਮਾਮਲਾ ਕੀ ਹੈ ਸਾਰਾ?
ਅੱਜ ਪਿਛਲੇ ਦਿਨੀ ਜੋ ਦਰਖਾਸਤਾਂ ਚੱਲਣ ਰਹੀਆਂ ਐਸਪੀ ਡੀ ਸਾਹਿਬ ਦੇ, ਹੁਣੇ ਜਿਹੜਾ ਮੈਡਮ ਨੇ ਦੱਸਿਆ ਕਿ ਮੇਰੀ ਦਰਖਾਸਤ ਕਾਫੀ ਟਾਈਮ ਤੋਂ ਚੱਲਣ ਰਹੀ ਆ, ਜਿਹਦੇ ਵਿੱਚ ਮੈਂ ਕਾਫੀ ਮਤਲਬ ਬਿਆਨ ਵੀ ਦੇ ਦਿੱਤੇ ਆ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਅੱਜ ਅਸੀਂ ਇੱਕ ਧਰਨੇ ਦਾ ਆਪਣੇ ਦਿੱਤਾ ਸੀਗਾ ਕਿ ਅਸੀਂ ਧਰਨਾ ਲਾਵਾਂਗੇ ਦਰਖਾਸਤਾਂ ਸੰਬੰਧ ਦੇ ਵਿੱਚ, ਵੀ ਜਿਹੜਾ ਵਾਰ-ਵਾਰ ਸ਼ਰਾਰਤੀ ਅਨਸਰ ਆ ਜਿਹੜੇ ਉਹ ਜਾਣ ਬੁੱਝ ਕੇ ਭੋਲੇ ਭਾਲੇ ਲੋਕਾਂ ਨੂੰ ਖਰਾਬ ਕਰਦੇ ਪਏ ਆ, ਖੱਜਲ ਕਰਦੇ ਪਏ ਥਾਣੇ ਦੇ ਵਿੱਚ, ਤੇ ਝੂਠੀਆਂ ਹੀ ਦਰਖਾਸਤਾਂ ਦੇ ਕੇ ਜਾਂ ਐਮ ਐਲ ਐਮ ਐਲ ਆਰਾਂ ਕਟਾ ਕੇ ਲੋਕਾਂ ਤੇ ਝੂਠਾ ਮੁਕ ਦਰਜ ਕਰਾ ਰਹੇ ਆ, ਜਿਹਦੇ ਵਿੱਚ ਚਰਨਜੀਤ ਹੰਸ ਜੋ ਕਿ ਨਸ਼ਿਆਂ ਦੇ ਨਸ਼ੇ ਵੇਚਣ ਵਾਲਿਆਂ ਦੇ ਸਪੋਰਟ ਕਰਕੇ ਉਹਨਾਂ ਦੀ ਮਦਦ ਕਰ ਰਿਹਾ ਵਾ, ਤੇ ਜਿਹੜਾ ਇੱਕ ਹੋਰ ਵੀ ਇਹਦੇ ਸਾਥੀ ਹੈਗੇ ਆ ਜਿਹੜੇ ਇਹਦੇ ਨਾਲ ਹੀ ਹੁੰਦੇ ਹੈਗੇ ਆ, ਉਹਨਾਂ ਦਾ ਹੁਣ ਮੈਨੂੰ ਨਾਂ ਨਹੀਂ ਯਾਦ ਹੈਗਾ। ਪਰ ਅਸੀਂ ਵਾਰ-ਵਾਰ ਪ੍ਰਸ਼ਾਸਨ ਕੋਲੋਂ, ਐਸ ਐਸ ਪੀ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ ਜਾਂ ਨਸ਼ੇ ਦੇ ਖਿਲਾਫ ਜਾਂਦੇ ਆ, ਇੱਕ ਰਾਤ ਕੋਈ ਲੜਾਈ ਹੋਈ, ਮ- ਲੜਾਈ ਹੋਈ ਕੋਈ ਮਤਲਬ ਕਿਸੇ ਆਟੋ ਦੇ ਨਾਲ ਚਾਹੇ ਐਕਸਾਈਜ਼ ਦੇ ਮਹਿਕਮੇ ਦੇ ਨਾਲ, ਪਰ ਜੇ ਉਹ ਲੜਾਈ ਹੋ ਗਈ ਆ, ਉਹਦਾ ਵਿੱਚ ਕਰਮਜੀਤ ਸਿੰਘ ਸਾਬੀ ਨੂੰ ਤੁਰੰਤ ਹੀ ਉਸੇ ਲੜਾਈ ਦੇ ਵਿੱਚ ਅਰੈਸਟ ਕੀਤਾ ਗਿਆ, ਜਦ ਕਿ ਉਹਦੀ ਪ੍ਰੋਪਰ ਕੋਈ ਇਨਕੁਆਇਰੀ ਵੀ ਨਹੀਂ ਕੀਤੀ ਗਈ। ਐਮ ਐਲ ਆਰ ਕੱਟੀ ਨੂੰ ਇੱਕ ਦਿਨ ਦੋ ਦਿਨ ਲੱਗ ਜਾਂਦੇ ਆ ਆਉਂਦੀ ਨੂੰ ਥਾਣੇ ਦੇ ਵਿੱਚ, ਪਰ ਪ੍ਰਸ਼ਾਸਨ ਵੱਲੋਂ ਇੰਨੀ ਤੇਜ਼ੀ ਫਾਸਟ ਕੰਮ ਕੀਤਾ ਜਾ ਰਿਹਾ ਵਾ। ਚਰਨਜੀਤ ਹੰਸ ਦੇ ਕਹਿਣ ਦੇ ਉੱਤੇ ਉਹ ਮਿੰਟੋ ਮਿੰਟ ਹੀ ਜਾ ਕੇ ਫਟਾਫਟ ਜਾ ਕੇ ਧਰਨਾ ਲਾ ਦਿੰਦਾ। ਪ੍ਰਸ਼ਾਸਨ ਇੰਨੀ ਜਲਦੀ ਕਾਰਵਾਈ ਕਰਦਾ ਵਾ। ਅਸੀਂ ਇਨ- ਪਿਛਲੇ ਦਿਨੀ ਚਾਰ ਚਾਰ ਮਹੀਨੇ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ ਵਾ, ਅਸੀਂ ਥਾਣਿਆਂ ਕਚਹਿਰੀਆਂ ਦੇ ਚੱਕਰ ਲਾ ਲਾ ਕੇ ਥੱਕ ਗਏ ਆ, ਪਰ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਕੀ ਕਾਰਨ ਆ? ਤੁਹਾਡੇ ਕੋਲ ਪ੍ਰੂਫ ਵੀ ਆ ਮੈਡਮ ਕੋਲ, ਜਿੱਦਾਂ ਵੀਹ ਹਜ਼ਾਰ ਰੁਪਏ ਦੱਸ ਰਹੇ ਹੋ ਅਕਾਊਂਟ 'ਚ ਪਾਏ ਆ।
ਬਿਲਕੁਲ ਵੀਹ ਹਜ਼ਾਰ ਰੁਪਿਆ ਇਹਨਾਂ ਦੇ ਕੋਲ ਇੱਕ ਪ੍ਰੂਫ ਵੀ ਆ ਬੈਂਕ ਦਾ, ਜਿਹੜਾ ਕਿ ਅਹ, ਲਾਹੌਰੀਏ ਦੇ ਖਾਤੇ ਦੇ ਵਿੱਚ ਪਾਇਆ ਗਿਆ ਵਾ। ਤਿੰਨ ਲੱਖ ਪੰਜਾਹ ਹਜ਼ਾਰ ਰੁਪਿਆ ਉਸ ਦੀ ਮਾਂ ਨੇ ਚਰਨਜੀਤ ਹੰਸ ਨੂੰ ਬੈਗ ਫੜਾਤਾ, ਲੈ ਅ, ਸਾਡਾ ਜਿਹੜਾ ਫੈਸਲਾ ਕਰਾ ਕੇ ਸਾਡਾ ਸਾਨੂੰ ਮੋਟਰਸਾਈਕਲ ਬੁਲਟ ਜਿਹੜਾ ਵਾਪਸ ਕਰਾਇਆ ਜਾਵੇ, ਸਾਡੀ ਜ਼ਮੀਨ ਸਾਨੂੰ ਵਾਪਸ ਕਰਾਈ ਜਾਵੇ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਰਾਜਨੀਤਿਕ ਜਿਹੜੇ ਕਿ ਇਹ ਦਬਦਬਾ ਜਾਂ ਕਿਤੇ ਧਰਨਿਆਂ ਦਾ ਖੌਫ ਪੁਲਿਸ ਪ੍ਰਸ਼ਾਸਨ ਨੂੰ ਕੰਮ ਕਰਨ 'ਚ ਰੋਕ?
ਪ੍ਰਸ਼ਾਸਨ ਨੂੰ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਤੋਂ ਵੀ ਜਿਹੜੇ ਥੱਲੜੇ ਆ ਜਾਂ ਕੋਈ ਐਸਪੀ ਡੀ ਦੇ ਰੈਂਕ ਦੇ ਵਿੱਚ ਹੈਗੇ ਆ, ਇਹਨਾਂ ਦੇ ਧਿਆਨ ਦੇ ਵਿੱਚ ਵੀ ਕਈ ਵਾਰੀ ਲਿਆਂਦਾ ਵਾ, ਪਰ ਫੇਰ ਵੀ ਜਿਹੜਾ ਕਿ ਪ੍ਰਸ਼ਾਸਨ ਇੱਕ ਚਰਨਜੀਤ ਹੰਸ ਦੇ ਕਹਿਣ ਤੇ ਉਸ ਦਰਖਾਸਤਾਂ ਨੂੰ ਦਬਾ ਰਹੇ ਨੇ ਔਰ ਉਹ ਸੱਚ ਦੀ ਆਵਾਜ਼ ਨੂੰ ਨਹੀਂ ਗਾਂਹ ਲੈ ਕੇ ਆ ਰਹੇ। ਜਦੋਂ ਅਸੀਂ ਕਹਿ ਰਹੇ ਹਾਂ ਕਿ ਦੇਖੋ ਪ੍ਰੂਫ ਹੈਗਾ ਇੱਕ ਉਹਦੇ ਕੋਲੋਂ, ਐਡਾ ਵੱਡਾ ਪ੍ਰੂਫ, ਵੀਹ ਹਜ਼ਾਰ ਰੁਪਏ ਦਾ ਪ੍ਰੂਫ ਆ, ਫਿਰ ਵੀ ਪ੍ਰਸ਼ਾਸਨ ਇੰਨੀ ਕਾਰਵਾਈ ਢਿੱਲ ਵਰਤ ਰਿਹਾ ਇਸ ਮਾਮਲੇ ਨੂੰ।
ਤਾਂ ਅੱਜ ਅ- ਅ- ਅੱਜ ਤੁਸੀਂ
ਸਾਢੇ ਤਿੰਨ ਲੱਖ ਦੀਆਂ ਰਿਕਾਰਡਿੰਗਾਂ ਇਹ ਲੈ ਕੇ ਗਏ ਬੈਕ ਉੱਥੋਂ, ਇਹਨਾਂ ਨੇ ਅੱਜ ਤੱਕ ਸੀਸੀ ਕੈਮਰੇ ਵਿੱਚੋਂ ਅ, ਅ, ਪੂਰੀ ਡਿਟੇਲ ਨਹੀਂ ਕਢਾਈ ਗਈ ਇਹਨਾਂ ਦੇ ਕੋਲੋਂ। ਫਿਰ ਮੈਨੂੰ ਖੁਦ ਚਰਨਜੀਤ ਹੰਸ ਨੇ ਧਮਕੀ ਦਿੱਤੀ, ਮੇਰੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਜੀ, ਮੈਨੂੰ ਧਮਕੀਆਂ ਦਿੱਤੀਆਂ ਗਈਆਂ। ਐ- ਉੱਥੇ ਐਸਐਸਪੀ ਦੇ ਦਫ਼ਤਰ ਦੇ ਅੰਦਰ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਕੁਛ ਅਣਪਛਾਤੇ ਬੰਦਿਆਂ ਦੇ ਨਾਲ, ਠੀਕ ਆ, ਪਰ ਮੇਰੀ ਦਰਖਾਸਤ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਇੱਕ ਨਾਰਮਲ ਕੋਈ ਸ਼ਹਿਰ ਦੇ ਵਿੱਚ ਵੀਡੀਓ ਬਣ ਜਾਂਦੀ ਆ, ਮਿੰਟੋ ਮਿੰਟ ਕਾਰਵਾਈ ਪ੍ਰਸ਼ਾਸਨ ਕਰਦਾ ਜੀ। ਪਤਾ ਨਹੀਂ ਇਹਨਾਂ ਕੀ ਮਿਲੀ ਭੁਗਤ ਆ ਜੀ ਅਹ, ਚਰਨਜੀਤ ਹੰਸ ਦੇ ਨਾਲ ਪੁਲਿਸ ਦੀ। ਐਸਐਚਓ ਸਾਹਿਬ ਸਾਡੀ ਗੱਲ ਹੀ ਨਹੀਂ ਸੁਣਦੇ। ਅਸੀਂ ਅੱਜ ਸਾਨੂੰ ਟਾਈਮ ਡੀਐਸਪੀ ਸਾਹਿਬ ਨੇ ਦਿੱਤਾ ਸੀਗਾ ਸਬ ਡਿਵੀਜ਼ਨ ਨੇ ਕਿ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਾਡੇ ਕੋਲ ਆਓ, ਅਸੀਂ ਮਸਲਾ ਹੱਲ ਤੁਹਾਡਾ ਕਰਾ ਕੇ ਤੁਹਾਨੂੰ ਇਨਸਾਫ ਦਿਵਾ ਕੇ ਇੱਥੋਂ ਭੇਜਾਂਗੇ। ਅਸੀਂ ਆਪਣਾ ਧਰਨੇ ਨੂੰ ਬੰਦ ਕਰਕੇ ਸਾਹਿਬ ਦੇ ਪਹਿਲ ਦਾ ਤੇ ਗੱਲ ਸੁਣਨ ਆਏ ਆ ਕਿ ਅਸੀਂ ਆਪਣੀ ਸ਼ਾਂਤੀਮਈ ਦੇ ਨਾਲ ਜਿਹੜਾ ਕੰਮ ਅ, ਆਪਣੀ ਸਾਰੀ ਪਾਰਟੀ ਦੇ ਵਰਕਰ ਜਿੰਨੇ ਇਕੱਠੇ ਹੋਏ ਆ, ਅਸੀਂ ਸਿਰਫ ਅਫਸਰਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ ਵੀ ਇਦਾਂ ਸਾਡੇ ਨਾਲ ਹੀ ਸਾਡੇ ਨਾਲ ਕਿਉਂ, ਸਾਡੇ ਗਰੀਬ ਗਰੀਬ ਪਰਿਵਾਰਾਂ ਦੇ ਨਾਲ ਕਿਉਂ ਧੱਕਾ ਹੋ ਰਿਹਾ ਵਾ।
ਜੇ ਪ੍ਰਸ਼ਾਸਨ ਵੱਲੋਂ ਨਾ ਸੁਣਵਾਈ ਕੀਤੀ ਗਈ, ਆਉਣ ਵਾਲੇ ਟਾਈਮ 'ਚ ਕੋਈ ਹੋਰ ਵੀ ਪ੍ਰੋਗਰਾਮ ਲਿਖ?
ਬਿਲਕੁਲ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਸੰਘਰਸ਼ ਜਾਰੀ ਕਰਾਂਗੇ, ਤਿੱਖਾ ਸੰਘਰਸ਼ ਕਰਕੇ ਅਸੀਂ ਆਪਣਾ ਧਰਨਾ ਮੁਜ਼ਾਹਰਾ ਕਰਾਂਗੇ ਜੀ ਪ੍ਰਸ਼ਾਸਨ ਦੇ ਖਿਲਾਫ।
ਜਿਸ।
ਹਾਂਜੀ ਸਰ, ਜੇ ਆਪਾਂ ਗੱਲ ਕਰੀਏ ਜਿਹੜੀ ਕਿ ਇੱਕ ਲੇਡੀਜ਼ ਵੱਲੋਂ ਇਹ ਚਰਨਜੀਤ ਤੁਹਾਡੇ ਤੇ ਤਾਂ ਕੁਲ- ਲਾਹੌਰੀਆ ਸਾਹਿਬ ਤੁਹਾਡੇ ਤੇ, ਜਿਹੜੇ ਕਿ ਤੁਸੀਂ ਇੱਕ ਕਾਂਗਰਸ ਆਗੂ ਵੀ ਹੈਗੇ ਆ, ਤੇ ਤੁਹਾਡੇ ਉੱਤੇ ਮਤਲਬ ਕਿ ਠੱਗੀ ਠੋਰੀ ਦੇ ਤੇ ਮਾਰ ਇਹ ਕਹਿ ਲਓ ਕਿ ਜਾਨੋਂ ਮਾਰਨ ਦੀ ਧਮਕੀਆਂ ਨੂੰ ਲੈ ਕੇ ਇੱਕ ਇਲਜ਼ਾਮ ਲਗਾਏ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਠੱਗੀ ਠੋਰੀ ਜੀ, ਮੇਰੇ ਜੋ ਜਨਮ ਹੋਇਆ ਅੱਜ ਤੱਕ ਕੋਈ ਮੇਰੀ ਸ਼ਹਿਰ ਦੇ ਵਿੱਚ ਠੱਗੀ ਠੋਰੀ ਜਾਂ ਕਿਤੇ ਪਿੱਛੇ ਸਾਡੇ ਪਿੰਡ ਦੀ ਠੱਗੀ ਠੋਰੀ ਸਾਬਤ ਕਰ ਦੇਣ ਤੇ ਮੈਂ ਕਹੂੰਗਾ ਜੀ ਅਸੀਂ ਠੱਗ ਆ ਜੀ। ਅਸੀਂ ਤਾਂ ਬੜੇ ਕਮਾਈ ਕਰਨ ਵਾਲੇ ਬੰਦੇ ਆ, ਆਪਣਾ ਮਿਹਨਤ ਕਰਦੇ ਆ, ਰੋਟੀ ਖਾਂਦੇ ਆ। ਕੋਈ ਠੱਗੀ ਨਹੀਂ ਮਾਰੀ, ਠੱਗੀ ਤੇ ਸਾਡੇ ਨਾਲ ਮਾਰੀ ਗਈ ਹੈ ਜੀ। ਸਾਡੇ ਦਾਦੇ ਪੜਦਾਦਿਆਂ ਦੀ ਇੱਕ ਕਿੱਲਾ ਜ਼ਮੀਨ ਇਹ ਕੁੜੀ ਨੇ ਵਿਕਾ ਕੇ ਤੇ ਆਪਣਾ ਬੰਦਾ ਬਾਹਰ ਭੇਜਤਾ। ਸਾਡਾ ਚਾਚਾ ਛਦਾਈ ਆ, ਉਹਦੀ ਜ਼ਮੀਨ ਲਿਖਾ ਕੇ ਇਹਨੇ ਆਪਣਾ ਬੰਦਾ ਬਾਹਰ ਭੇਜ ਕੇ ਆਪਣਾ ਘਰ ਪਾਲ ਲਿਆ।
ਜੇ ਗੱਲ ਕਰੀਏ ਤੇ ਇਹ ਜਿਹੜੇ ਕਿ ਚਾਚੇ ਦੀ ਮਲਕੀਅਤ ਸੀ, ਕਿਤੇ ਨਾ ਕਿਤੇ ਤੁਹਾਡੇ ਤੇ ਵੀ ਚਾਚੇ ਵੱਲੋਂ ਵੀ ਕਹਿ ਲਓ ਕਿ ਇਲਜ਼ਾਮ ਲਗਾਏ ਜਾ ਰਹੇ ਕਿ ਭਤੀਜਾ ਮੇਰੀ ਜ਼ਮੀਨ ਹੜੱਪਣ ਲਈ ਕਿਤੇ ਨਾ ਕਿਤੇ ਇਹ ਜਿਹੜੀ ਕਿ ਕਾਰਵਾਈ ਕਰਦਾ ਪਿਆ ਵਾ, ਤਾਂ ਉਹਨੂੰ ਲੈ ਕੇ ਵੀ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਮੇਰੇ ਕੋਲ ਐਫੀਡੇਵਿਟ ਲਿਖਿਆ ਹੋਇਆ ਜੀ ਏਜੰਟ ਦੇ ਹੱਥ ਦਾ, ਜਿਹੜਾ ਏਜੰਟ ਰਜਿਸਟਰੀ ਕਰਾ ਗਿਆ ਇਹਨਾਂ ਕੋਲੋਂ ਪੈਲੀ ਦੀ।
ਤੇ ਤਿੰਨ ਸੌ ਸੱਤਰ ਤਿੰਨ ਲੱਖ ਸੱਤਰ ਹਜ਼ਾਰ ਦਾ ਕੀ ਰੌਲਾ ਵਾ? ਤਾਂ ਉਹ ਕਿਸ ਤਰੀਕੇ ਨਾਲ ਉਹ ਕਹਿੰਦੇ ਮੇਰੇ ਕੋਲ ਲੈ ਕੇ ਗਏ ਤੁਸੀਂ ਤੇ?
ਉਹ ਮੇਰੀ ਗੱਲ ਸੁਣ ਮੈਂ ਹਾਂਜੀ ਹਾਂਜੀ, ਏਜੰਟਾਂ ਨੇ ਚਾਰ ਸੌ ਵੀਹ ਦਾ ਏਜੰਟ ਤੇ ਪਰਚਾ ਹੁੰਦਾ ਸੀਗਾ ਜੀ ਰਜਿਸਟਰੀ ਕਰਾਈ ਦਾ। ਉਹ ਏਜੰਟ ਐਫੀਡੇਵਿਟ ਲਿਖ ਕੇ ਦੇ ਕੇ ਗਿਆ ਵੀ ਮੈਂ ਨਿਸ਼ਾਨ ਸਿੰਘ ਦੀ ਰਜਿਸਟਰੀ ਵਾਪਸ ਕਰੂੰਗਾ, ਇਹ ਕੁੜੀ ਮੈਨੂੰ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਦਊਗੀ। ਤਾਂ ਇਹਨੇ ਤਿੰਨ ਲੱਖ ਸੱਤਰ ਦੇਣ ਦੀ ਬਜਾਏ ਸਾਡੇ ਤੇ ਇਲਜ਼ਾਮ ਲਾਉਣ ਲੱਗ ਪਈ ਝੂਠੇ।
ਹਾਂਜੀ ਚਰਨਜੀਤ ਜੀ, ਤੁਸੀਂ ਵੀ ਕਹਿ ਲਓ ਕਿ ਤੁਹਾਡੀ ਵਾਈਫ ਇੱਕ ਕੌਂਸਲਰ ਵੀ ਹੈਗੀ ਕਾਂਗਰਸ ਦੀ, ਤਾਂ ਜੇ ਗੱਲ ਕਰੀਏ ਜਿਹੜਾ ਕਿ ਤੁਹਾਡੇ ਤੇ ਵੀ ਇਲਜ਼ਾਮ ਲਗਾਏ ਜਾ ਰਹੇ ਆ ਠੱਗੀ ਠੋਰੀ ਦੇ ਤਾਂ ਇਹ ਕਹਿ ਲਓ ਕਿ ਜਾਨੋਂ ਮਾਰਨ ਧਮਕੀਆਂ ਦੇਣ ਦੇ, ਤਾਂ ਕੀ ਸੱਚਾਈ ਹੈ ਇਹਦੇ ਵਿੱਚ?
ਬਿਲਕੁਲ ਜੀ। ਸਰਾਸਰ ਝੂਠੇ ਤੇ ਬੇਬੁਨਿਆਦ ਜਿਹੜੇ ਇਲਜ਼ਾਮ ਰਾਜਵਿੰਦਰ ਕੌਰ ਵੱਲੋਂ ਲਾਏ ਜਾ ਰਹੇ ਆ, ਉਹ ਸਰਾਸਰ ਝੂਠੇ ਤੇ ਬੇਬੁਨਿਆਦ ਆ। ਮੈਂ ਇਹਨਾਂ ਦੀ ਇੱਕ ਦਰਖਾਸਤ ਦੇ ਵਿੱਚ ਚੱਲ ਰਹੀ ਸੀ ਇਹਨਾਂ ਦੀ ਉੱਥੇ ਡੀਐਸਪੀ ਸਾਹਿਬ ਦੇ ਆਪਣੇ ਕਾਲਜ ਜ਼ਿਲ੍ਹਾ ਕੰਪਲੈਕਸ, ਮੈਂ ਇਹਨਾਂ ਦੇ ਨਾਲ ਜਿਹੜਾ ਕੇਸ ਵਿੱਚ ਜਾਂਦਾ ਸੀਗਾ ਤੇ ਮੈਂ ਇਹਦੇ ਸਹੁਰਾ ਸਾਹਿਬ ਜਿਹੜਾ ਸੁੰਦਰ ਕੁਮਾਰ ਆ, ਉਹਨਾਂ ਨੇ ਮੇਰੇ ਤੋਂ ਦੋ ਲੱਖ ਰੁਪਇਆ ਜਿਹੜਾ ਉਧਾਰ ਲਿੱਤਾ ਸੀਗਾ। ਉਹ ਦੋ ਲੱਖ ਜਿਹੜਾ ਦੇਣ ਦੀ ਬਜਾਏ, ਹੁਣ ਵਾਪਸ ਕਰਨ ਦੀ ਬਜਾਏ ਜਿਹੜਾ ਮੇਰਾ ਉਹ ਉਲਟ ਮੇਰੇ ਤੇ ਇਲਜ਼ਾਮ ਲਾ ਰਹੀ ਹੈ ਜੀ।
ਨਹੀਂ ਤਾਂ ਇਹ ਜਿਹੜੇ ਕਿ ਤਿੰਨ ਸੱਤਰ ਤਿੰਨ ਲੱਖ ਸੱਤਰ ਹਜ਼ਾਰ ਰੁਪਇਆ ਤੁਹਾਡੇ ਵੱਲੋਂ ਕਹਿੰਦੇ ਕਿ ਮੇਰੇ ਕੋਲ ਲਿਫਾਫਾ ਖੋਹ ਕੇ ਭੱਜੇ ਆ।
ਜੇ ਮੈਂ ਖੋ ਕੇ ਭੱਜਾ, ਕੈਮਰੇ ਲੱਗੇ, ਚੈੱਕ ਕਰਾ ਲੈਣ ਕੈਮਰੇ ਜੀ ਉੱਥੇ ਤੇ। ਮੈਂ ਪ੍ਰਸ਼ਾਸਨ ਨੂੰ ਵੀ, ਐਸਪੀ ਸਾਹਿਬ ਨੂੰ ਕਿਹਾ, ਜੇ ਮੈਂ ਇਹ 'ਚ ਮੇਰੀ ਇੱਕ ਮਾਸਾ ਵੀ ਸ਼ਮੂਲੀਅਤ ਪਾਈ ਜਾਂਦੀ ਆ ਤੇ ਮੇਰੇ ਤੇ ਪਰਚਾ ਦਰਜ ਕੀਤਾ ਜਾਵੇ।
ਉਹਨਾਂ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਆ ਕਿ ਉਹ ਜਦੋਂ police ਕੰਪਲੇਂਟ ਦੇਣ ਜਾ ਰਹੀ ਹੈ ਤਾਂ ਤੁਸੀਂ ਤੁਹਾਡੇ ਵੱਲੋਂ ਉਹਨੂੰ ਧਮਕਾਇਆ ਜਾ ਰਿਹਾ ਵਾ।
ਜਿੱਥੇ ਵੀ ਕੋਈ ਸਬੂਤ ਦਿਖਾ ਦੇ ਧਮਕਾਏ ਦੇ। ਅਸੀਂ ਅੱਜ ਵੀ ਮਾਨਯੋਗ ਡੀਐਸਪੀ ਸਾਹਿਬ ਨੂੰ, ਅੱਜ ਧਰਨਾ ਸੀਗਾ, ਰਮਨ ਨਾਲ ਸਾਡਾ ਠੇਕੇਦਾਰ ਨਾਲ ਕੁਛ ਰਾਤ ਝਗੜਾ ਚੱਲ ਰਿਹਾ, ਉਹਨੂੰ ਲੈ ਕੇ ਧਰਨਾ ਸੀਗਾ। ਧਰਨੇ ਤੋਂ ਬਾਅਦ ਡੀਪੀ ਸਾਹਿਬ ਸਾਨੂੰ ਬੁਲਾਇਆ ਸੀਗਾ, ਅਸੀਂ ਉੱਥੇ ਗਏ ਸੀਗੇ ਤੇ ਉੱਥੇ ਬੀਬੀ ਉੱਥੇ ਖੜੀ ਸੀ, ਅਸੀਂ ਕੋਈ ਨਹੀਂ ਬੁਲਾਇਆ ਕਿਸੇ ਨੂੰ ਵੀ। ਜੇ ਸਾਨੂੰ ਕਮੈ- ਕੈਮਰੇ ਲੱਗੇ ਆ, ਕੈਮਰੇ ਚੱਕ ਦੋ, ਅਸੀਂ ਬੁਲਾਇਆ ਵੀ ਹੋਵੇ ਤੇ ਸਾਡੇ ਤੇ ਬੇਸ਼ੱਕ ਉਹ ਵੀ ਪਰਚਾ ਸਾਡੇ ਦਰਜ ਕੀਤਾ ਜਾਵੇ। ਇਹ ਸਰਾਸਰ ਝੂਠੇ ਤੇ ਬੇਬੁਨਿਆਦ ਇਲਜ਼ਾਮ ਆ ਸਾਡੇ ਤੇ। ਅਸੀਂ ਪੋਲੀਟੀਕਲ ਪੋਲੀਟੀਸ਼ਨ ਬੰਦੇ ਆ ਤੇ ਸਾਨੂੰ ਜਿਹੜਾ ਹੈ ਬਦਨਾਮ ਕਰਨ ਲਈ ਜਿਹੜੀਆਂ ਦੂਜੀਆਂ ਤੀਜੀਆਂ ਪਾਰਟੀਆਂ ਦੇ ਬੰਦੇ ਜਿਹੜੇ ਆ, ਉਹ ਸਾਡੇ ਤੇ ਇਲਜ਼ਾਮ ਲਾ ਰਹੇ ਆ। ਬਾਕੀ ਰਹੀ ਲਾਹੌਰੀਆ ਸਾਹਿਬ ਦੀ ਗੱਲ, ਕੁਲਦੀਪ ਲਾਹੌਰੀਆ ਜੀ ਆ ਇਸ ਮੁਹੱਲੇ ਦੇ ਵਿੱਚ ਜਿਹੜੇ ਆ ਵਾਰਡ ਦੇ ਇੰਚਾਰਜ ਵੀ ਆ ਤੇ ਐਸਸੀ ਭਾਈਚਾਰੇ ਦੇ ਸਮ- ਸਾਡੇ ਸਮਾਜ 'ਚ ਰਹਿੰਦੇ ਆ ਤੇ ਐਸਸੀ ਭਾਈਚਾਰੇ ਦੀ ਮਦਦ ਖੁੱਲ੍ਹ ਕੇ ਕਰਦੇ ਆ, ਚਾਹੇ ਉਹ ਐਜੂਕੇਸ਼ਨ ਪ੍ਰਤੀ ਹੋਵੇ ਜਾਂ ਵਿਆਹ ਸ਼ਾਦੀ ਪ੍ਰਤੀ ਹੋਵੇ। ਇਹ ਬੰਦੇ ਜਿਹੜੇ ਆ, ਇਹ ਲੋਕਾਂ ਨੂੰ ਦੇਣ ਵਾਲੇ ਆ, ਨਾ ਕਿ ਖਾਣ ਵਾਲੇ ਆ।